ਇਤ ਮਾਰਗ ਚੱਲੇ ਭਾਈਅੜੇ, ਗੁਰ ਕਹੈ ਸੋ ਕਾਰ ਕਮਾਏ ਜੀਉ। ਤਿਆਗੇ ਮਨ ਕੀ ਮਤੜੀ, ਵਿਸਾਰੇ ਦੂਜਾ ਭਾਉ ਜੀਉ। ਇਉ ਪਾਵੈ ਹਰ ਦਰਸਾਵੜਾ, ਨਹਿ ਲੱਗੇ ਤਤੀ ਵਾਉ ਜੀਉ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਅਤੀ ਭਾਗਸ਼ਾਲੀ ਹੋ ਜੋ ਸਤਿਗੁਰੂ ਜੀ ਦੇ ਸਤਿਕਾਰ ਵਿੱਚ ਜੁੜ ਕੇ ਗੁਰਬਾਣੀ ਕੀਰਤਨ ਸਰਵਣ ਕਰਕੇ ਲਾਹਾ ਪ੍ਰਾਪਤ ਕਰ ਰਹੇ ਸੀ। ਆਓ ਸਿੱਖ ਰਹਿਤ ਮਰਯਾਦਾ ਦੀ ਚੱਲ ਰਹੀ ਵਿਚਾਰ ਅਗਲੀਆਂ ਵਿਚਾਰਾਂ ਆਰੰਭ ਕਰਨ ਤੋਂ ਪਹਿਲਾਂ ਆਪ ਜੀ ਜਿੰਨੇ ਵੀ ਸਤਿਗੁਰੂ ਦੇ ਪਿਆਰ ਵਿੱਚ ਜੁੜ ਬੈਠੇ ਹੋ, ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ। ਸਾਧ ਸੰਗਤ ਜੀ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਰਹਿਤ ਮਰਿਆਦਾ ਦੇ ਵਿੱਚ ਜੋ ਲਿਖਿਆ ਗੁਰਬਾਣੀ ਦੇ ਅਭਿਆਸ ਦਾ ਚੌਥਾ ਜਿਹੜਾ ਅੰਕ ਹੈ, ਸਾਧ ਸੰਗਤ ਵਿੱਚ ਜੁੜ ਕੇ ਗੁਰਬਾਣੀ ਦਾ ਅਭਿਆਸ। ਸਭ ਤੋਂ ਪਹਿਲਾਂ ਹੈ ਗੁਰਦੁਆਰੇ। ਗੁਰਬਾਣੀ ਦਾ ਅਸਰ ਸਾਧ ਸੰਗਤ ਵਿੱਚ ਬੈਠਿਆਂ ਵਧੇਰੇ ਹੁੰਦਾ ਹੈ। ਇਸ ਲਈ ਸਿੱਖ ਲਈ ਉਚਿਤ ਹੈ ਕਿ ਸਿੱਖ ਸੰਗਤਾਂ ਦੇ ਜੋੜ ਮੇਲੇ, ਅਸਥਾਨਾਂ, ਗੁਰਦੁਆਰਿਆਂ ਦੇ ਦਰਸ਼ਨ ਕਰੇ ਤੇ ਸਾਧ ਸੰਗਤ ਵਿੱਚ ਬੈਠ ਕੇ ਗੁਰਬਾਣੀ ਤੋਂ ਲਾਭ ਉਠਾਵੇ। ਸਾਧ ਸੰਗਤ ਜੀ, ਅੱਜ ਵੀ ਕਈ ਲੋਕਾਂ ਦੇ ਮਨ ਦੇ ਵਿੱਚ ਹੈ ਕਿ ਸਾਡੇ ਘਰ ਪ੍ਰਕਾਸ਼ ਹੈ ਗੁਰੂ ਗ੍ਰੰਥ ਸਾਹਿਬ ਦਾ, ਗੁਰਦੁਆਰੇ ਜਾਣ ਦੀ ਕੀ ਲੋੜ ਹੈ। ਪਰ ਸੰਗਤ ਤੋਂ ਬਿਨਾਂ ਸਾਡਾ ਜੀਵਨ ਜਿਹੜਾ ਹੈ ਉਹ ਪਰਮੇਸ਼ਰ ਦੇ ਗੁਣਾਂ ਨਾਲ ਭਰਪੂਰ ਨਹੀਂ ਹੋ ਸਕਦਾ, ਕਿਉਂਕਿ ਸੰਗਤ ਐਸੀ ਚੀਜ਼ ਹੈ, ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹ ਪਾਈ, ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਣਿਆਈ। ਪਰ ਆਪ ਜੀ ਭਾਗਾਂ ਵਾਲਿਓ ਸਾਧ ਸੰਗਤ ਜੀ, ਜਿਨ੍ਹਾਂ ਦੇ ਘਰ ਵੀ ਪ੍ਰਕਾਸ਼ ਹਨ ਤੇ ਉਹ ਵੀ ਦੋਨੇ ਟਾਈਮ ਸਤਿਗੁਰੂ ਜੀ ਦੇ ਦਰਬਾਰ ਵਿੱਚ ਹਾਜ਼ਰ ਹੁੰਦੇ ਹਨ।
ਦੂਸਰਾ ਪੁਆਇੰਟ ਹੈ ਕਿ ਗੁਰਦੁਆਰੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਿਤਾ ਪ੍ਰਤੀ ਹੋਵੇ, ਬਿਨਾਂ ਖਾਸ ਕਾਰਨ ਦੇ ਜਦ ਕਿ ਪ੍ਰਕਾਸ਼ ਜਾਰੀ ਰੱਖਣ ਦੀ ਲੋੜ ਹੋਵੇ, ਰਾਤ ਨੂੰ ਪ੍ਰਕਾਸ਼ ਨਾ ਰਹੇ। ਆਮ ਤੌਰ ਤੇ ਰਹਿਰਾਸ ਦੇ ਪਾਠ ਮਗਰੋਂ ਸੁਖ ਆਸਣ ਕੀਤਾ ਜਾਵੇ, ਪਰ ਇਹ ਸ਼ਬਦ ਅਸੀਂ ਆਮ ਵਰਤਦੇ ਹਾਂ ਸੁਖ ਆਸਣ, ਪਰ ਇੱਥੇ ਮੈਨੂੰ ਨਹੀਂ ਢੁਕਵਾਂ ਲੱਗਦਾ, ਮੇਰੀ ਵਿਚਾਰ ਹੈ। ਜਦੋਂ ਤੁਸੀਂ ਧਿਆਨ ਨਾਲ ਸੁਣਿਓ, ਸੁਖ ਆਸਣ ਮਤਲਬ ਗੁਰੂ ਦੁੱਖ ਦੇ ਵਿੱਚ ਸੀ, ਅਸੀਂ ਹੁਣ ਗੁਰੂ ਨੂੰ ਸੁੱਖ ਵਿੱਚ ਕਰ ਦਿੱਤਾ। ਭਈ ਹੋ ਗਿਆ ਨਾ ਸੁੱਖ ਆਸਣ, ਤੇ ਦੁੱਖ ਆਸਣ ਸੀ ਨਾ ਗੁਰੂ, ਤੇ ਸੁੱਖ ਆਸਣ 'ਚ ਕਰ ਦਿੱਤਾ। ਤੇ ਸਭ ਤੋਂ ਚੰਗਾ ਲਫ਼ਜ਼ ਹੈ ਕਿ ਸੇਵਾ, ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਸੰਭਾਲ ਕਰੀਏ, ਇਹ ਸ਼ਬਦ ਇੱਥੇ ਵਰਤਿਆ ਜਾਵੇ। ਜਦ ਤੱਕ ਗ੍ਰੰਥੀ ਜਾਂ ਸੇਵਾਦਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਲਈ ਹਾਜ਼ਰ ਰਹਿ ਸਕੇ ਜਾਂ ਪਾਠੀਆਂ ਦਰਸ਼ਨ ਕਰਨ ਵਾਲਿਆਂ ਦੀ ਆਵਾਜਾਈ ਰਹੇ ਤਾਂ ਬੇਅਦਬੀ ਦਾ ਖਤਰਾ ਨਾ ਹੋਵੇ, ਤਦ ਤੱਕ ਪ੍ਰਕਾਸ਼ ਜਾਰੀ ਰਵੇ। ਉਪਰੰਤ ਫਿਰ ਉਹਨਾਂ ਲਿਖਿਆ ਸੁਖ ਆਸਣ, ਪਰ ਸੰਭਾਲ ਸੇਵਾ ਕਰ ਦੇਣੀ ਉਚਿਤ ਹੈ ਤਾਂ ਜੋ ਬੇਅਦਬੀ ਨਾ ਹੋਵੇ। ਅਗਲਾ ਪੁਆਇੰਟ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਨਮਾਨ ਨਾਲ ਪ੍ਰਕਾਸ਼ਿਆ, ਪੜ੍ਹਿਆ ਤੇ ਸੰਤੋਖਿਆ ਜਾਵੇ। ਕਿੰਨਾ ਸਨਮਾਨ ਸਾਨੂੰ ਰੋਜ਼ ਸਿਖਾਇਆ ਜਾਂਦਾ, ਜੋ ਦਰਬਾਰ ਸਾਹਿਬ ਦੇ ਵਿੱਚ ਆਪਾਂ ਦੇਖਦੇ ਹਾਂ ਗੁਰੂ ਸਾਹਿਬ ਜੀ ਦੀ ਸਵਾਰੀ ਆਉਂਦੀ ਹੈ, ਕਿਸ ਤਰ੍ਹਾਂ ਸਨਮਾਨ ਦੇ ਨਾਲ ਪ੍ਰਕਾਸ਼ ਕਰਦੇ ਆ, ਕਿਸ ਤਰ੍ਹਾਂ ਸਤਿਗੁਰੂ ਜੀ ਦੀ ਸਵਾਰੀ ਜਾਂਦੀ ਆ, ਪਰ ਉਹ ਸਿੱਖਦੇ ਆ। ਪ੍ਰਕਾਸ਼ ਲਈ ਜ਼ਰੂਰੀ ਹੈ ਕਿ ਸਥਾਨ ਸਾਫ਼ ਸੁਥਰਾ ਹੋਵੇ, ਉੱਪਰ ਚਾਂਦਨੀ ਹੋਵੇ, ਜਿਹਨੂੰ ਆਪਾਂ ਚੰਦੋਆ ਸਾਹਿਬ ਕਹਿੰਦੇ ਹਾਂ। ਪ੍ਰਕਾਸ਼ ਮੰਜੀ ਸਾਹਿਬ ਤੇ ਸਾਫ਼ ਸੁਥਰੇ ਬਸਤਰ ਵਿਛਾ ਕੇ ਕੀਤਾ ਜਾਵੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੰਭਾਲ ਕੇ ਪ੍ਰਕਾਸ਼ਨ ਲਈ ਗਧੇਲੇ ਅਤੇ ਸ਼ਮਿਆਨ ਵਰਤੇ ਜਾਣ ਤੇ ਉੱਪਰ ਲਈ ਰੁਮਾਲ ਹੋਵੇ। ਜਦ ਪਾਠ ਨਾ ਹੋਵੇ ਤਾਂ ਉੱਤੇ ਰੁਮਾਲ ਪਿਆ ਰਵੇ। ਪ੍ਰਕਾਸ਼ ਵੇਲੇ ਚੌਰ ਹੋਣਾ ਵੀ ਜ਼ਰੂਰੀ ਹੈ। ਚੌਰ ਸਾਹਿਬ ਇੱਕ ਬਾਦਸ਼ਾਹਤ ਦੀ ਨਿਸ਼ਾਨੀ ਹੈ। ਜੋ ਆਪਾਂ ਚੌਰ ਸਾਹਿਬ ਕਰਦੇ ਹਾਂ ਤੇ ਕਿੰਨੇ ਸਨਮਾਨ ਦੇ ਨਾਲ ਚੌਰ ਸਾਹਿਬ ਕੀਤਾ ਜਾਂਦਾ, ਕਿਉਂਕਿ ਇਹ ਸਭ ਰਾਜਨ ਕੇ ਰਾਜਾ। ਹੁਣ ਅੱਗੇ ਜਿਹੜਾ ਪੁਆਇੰਟ ਹੈ, ਉੱਪਰ ਦੱਸੇ ਸਮਾਨ ਤੋਂ ਇਲਾਵਾ ਧੂਫ ਜਾਂ ਦੀਵੇ ਮਚਾ ਕੇ ਆਰਤੀ ਕਰਨੀ, ਭੋਗ ਲਾਉਣਾ, ਜੋਤਾਂ ਜਗਾਉਣੀਆਂ, ਟੱਲ ਖੜਕਾਉਣੇ ਆਦਿ ਕਰਨਾ ਕਰਮ ਗੁਰਮਤਿ ਅਨੁਸਾਰ ਨਹੀਂ ਹਨ। ਅੱਜ ਕਈ ਲੋਕ ਲੰਗਰ ਤਿਆਰ ਕਰਦੇ, ਅਸੀਂ ਭੋਗ ਲਾ ਰਹੇ ਹਾਂ, ਭੋਗ ਲੱਗਦਾ ਮੂਰਤੀਆਂ ਨੂੰ।
ਸਿਰਫ ਅਰਦਾਸ ਕਰਨੀ ਹੈ। ਜੇ ਤਾਂ ਆਪਾਂ ਕਹਿੰਦੇ ਕੜਾਹ ਪ੍ਰਸ਼ਾਦ ਪ੍ਰਵਾਨ ਹੋਵੇ। ਗੁਰੂ ਸਾਹਿਬ ਗੁਰੂ ਕਲਗੀਧਰ ਪਾਤਸ਼ਾਹ ਦੇ ਸਮੇਂ ਤੋਂ ਮਰਯਾਦਾ ਹੈ। ਸਤਿਗੁਰੂ ਜੀ ਆਪ ਕਿਰਪਾਨ ਭੇਟ ਕਰਦੇ ਸੀ। ਇਹ ਨਹੀਂ ਕਿ ਗੁਰੂ ਸਾਹਿਬ ਜੀ ਮੌਜੂਦ ਸਨ ਤੇ ਉਹਨਾਂ ਦੇ ਮੂੰਹ ਤੇ ਲਾ ਦਿੰਦੇ ਸੀ, ਥੋੜ੍ਹਾ ਜਿਹਾ ਭੋਗ ਲਾ ਦਿਓ। ਭੋਗ ਮੂਰਤੀਆਂ ਨੂੰ ਲੱਗਦੇ, ਸ਼ਬਦ ਨਹੀਂ ਵਰਤਣਾ ਚਾਹੀਦਾ। ਔਰ ਇਹ ਸੋਚਣਾ ਕਿ ਦਰਵਾਜ਼ਾ ਬੰਦ ਕਰ ਦਿਓ, ਹੁਣ ਅਸੀਂ ਭੋਗ ਲਾਉਣ ਲੱਗੇ ਆ, ਗੁਰੂ ਸਾਹਿਬ ਜੀ ਪ੍ਰਸ਼ਾਦਾ ਛਕ ਕੇ ਬਹੁਤ ਕੁਛ ਕਰਦੇ ਆ। ਕਹਿੰਦੇ ਜੀ ਹੁਣ ਗੁਰੂ ਸਾਹਿਬ ਜੀ ਦੇ ਹੱਥ ਧਵਾ ਦਿਓ, ਫਿਰ ਉਹ ਰੁਮਾਲ ਲੈ ਕੇ ਆਓ, ਗੁਰੂ ਸਾਹਿਬ ਨੇ ਹੱਥ ਪੂੰਝ ਲਏ। ਇੱਦਾਂ ਦੀ ਮਨਮਤ ਗਲਤ ਹੈ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋਂ ਸਿੱਖਿਆ ਲੈਣੀ ਸੀ, ਸਿੱਖਿਆ ਅਸੀਂ ਲੈ ਨਹੀਂ ਰਹੇ, ਇਹਦੀ ਪੂਜਾ ਕਰਨੀ ਸ਼ੁਰੂ ਕਰ ਦਿੱਤੀ। ਸਤਿਕਾਰ ਕਰਨਾ, ਵੱਧ ਤੋਂ ਵੱਧ ਕਰਨਾ ਗੁਰਬਾਣੀ ਦਾ, ਇਹ ਸਾਡਾ ਫਰਜ਼ ਹੈ। ਪਰ ਇਹਨੂੰ ਮੂਰਤੀਆਂ ਵਾਂਗਰ ਕਰ ਦੇਣਾ, ਮੂਰਤੀਆਂ ਵਾਂਗਰ ਵਰਤਣਾ, ਇਹ ਉਚਿਤ ਨਹੀਂ ਹੈ। ਇੱਕ ਬਾਬਾ ਬਾਹਰਲੇ ਦੇਸ਼ ਤੋਂ ਵੀਡੀਓ ਆਇਆ ਸੀ ਤੇ ਉਹਨੇ ਸਵੇਰੇ ਉੱਠ ਕੇ ਨਾ 2 ਕੁ ਦਿਨ ਉਹਨੇ ਕੀਤਾ ਸੀ, ਫਿਰ ਸੰਗਤਾਂ ਨੇ ਉਹਨੂੰ ਸਹੀ ਕੀਤਾ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਸਿਰ ਤੇ ਰੱਖ ਕੇ ਨਾ ਘੁੰਮ ਰਿਹਾ ਸੀ ਪਾਰਕ ਦੇ ਵਿੱਚ। ਲੋਕਾਂ ਨੇ ਪੁੱਛਿਆ ਇਹ ਕੀ? ਕਹਿੰਦਾ ਗੁਰੂ ਸਾਹਿਬ ਨੂੰ ਸੈਰ ਕਰਾ ਰਿਹਾ, ਗੁਰੂ ਸਾਹਿਬ ਨੂੰ ਮੈਂ ਸੈਰ ਕਰਾ ਰਿਹਾ। ਇੱਦਾਂ ਦੇ ਵੀ ਸਾਡੇ ਵਿੱਚ ਲੋਕ ਫਿਰਦੇ ਆ। ਤੇ ਭੋਗ ਲਾਉਣਾ, ਅਗਰਬੱਤੀਆਂ ਲਾਉਣੀਆਂ, ਕਈ ਜਗ੍ਹਾ ਨੁਕਸਾਨ ਵੀ ਹੁੰਦਾ ਹੈ। ਸਿਰਫ ਅਸੀਂ ਗੁਰਬਾਣੀ ਦਾ ਪ੍ਰਕਾਸ਼ ਲੈਣਾ। ਪੁਰਾਣੇ ਸਮਿਆਂ ਦੇ ਵਿੱਚ ਲਾਈਟ ਦਾ ਪ੍ਰਬੰਧ ਨਹੀਂ ਹੁੰਦਾ ਸੀ ਤੇ ਦੀਵੇ ਜਗਾਏ ਜਾਂਦੇ ਸਨ। ਅੱਜ ਹੈਰਾਨਗੀ ਹੁੰਦੀ ਹੈ, ਗੁਰੂ ਗ੍ਰੰਥ ਸਾਹਿਬ ਦੀ ਪੂਜਾ ਅਸੀਂ ਇਸੇ ਤਰ੍ਹਾਂ ਕਰਨ ਲੱਗ ਗਏ ਜਿਸ ਤਰ੍ਹਾਂ ਮੂਰਤੀਆਂ ਦੀ ਹੁੰਦੀ ਹੈ। ਤੇ ਗੁਰੂ ਸਾਹਿਬ ਮਹਾਰਾਜ ਕਹਿ ਰਹੇ ਆ, ਜੋ ਸਾਨੂੰ ਹੁਕਮ ਕੀਤਾ ਹੁਣੇ ਭਾਈ ਸਾਹਿਬ ਜੀ ਨੇ ਵੀ ਸ਼ਬਦ ਸਰਵਣ ਕਰਾਇਆ, ਰਹਿਣੀ ਰਹੇ ਸੋਈ ਸਿੱਖ ਮੇਰਾ ਉਹ ਸਾਹਿਬ ਮੈਂ ਉਸ ਕਾ ਚੇਰਾ, ਰਹਿਤ ਬਿਨਾ ਨੇ ਸਿੱਖ ਕਹਾਵੈ, ਰਹਿਤ ਬਿਨਾ ਦਰ ਚੋਟਾਂ ਖਾਵੇ। ਉੱਪਰ ਦੱਸੇ ਸਮਾਨ ਤੋਂ ਇਲਾਵਾ ਧੂਫ ਜਾਂ ਦੀਵੇ ਮਚਾ ਕੇ ਆਰਤੀ ਕਰਨੀ, ਭੋਗ ਲਾਉਣਾ, ਜੋਤਾਂ ਜਗਾਉਣੀਆਂ। ਅੱਜ ਕੱਲ੍ਹ ਕਈ ਘਰਾਂ ਦੇ ਵਿੱਚ ਬਾਬਾ ਦੀਪ ਸਿੰਘ ਦੀ ਫੋਟੋ ਲਾ ਕੇ ਜੋਤ ਜਗਾਈ ਜਾ ਰਹੀ ਹੈ। ਕਿਸ ਨੇ ਆਖਿਆ? ਇਕਬਾਲ ਐਂਡ ਪਾਰਟੀ ਅੰਮ੍ਰਿਤਸਰ ਤੋਂ ਆਖਿਆ। ਸਾਡਾ ਗੁਰੂ ਵੱਡਾ ਹੈ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਵੱਡਾ ਜਾਂ ਇਕਬਾਲ ਸਿੰਘ ਵੱਡਾ ਹੈ? ਤੇ ਸਤਿਗੁਰੂ ਪਾਤਸ਼ਾਹ ਦੀ ਜਿਹੜੀ ਮਰਯਾਦਾ ਹੈ, ਕਿਉਂਕਿ ਅਸੀਂ ਪੜ੍ਹਦੇ ਨਹੀਂ ਆ, ਕਿਤਾਬਾਂ ਲੈ ਵੀ ਜਾਵਾਂਗੇ ਪੜ੍ਹਾਂਗੇ ਨਹੀਂ।
ਫਿਰ ਜੋਤ ਜਗਾਈ ਤੋਂ ਬਾਬਾ ਦੀਪ ਸਿੰਘ ਦੇ ਅੱਗੇ ਜਗਾ ਦਿੱਤੀ। ਅੱਗੇ ਤੁਸੀਂ ਪੂਰਾ ਸੁਣਿਓ ਜਰਾ ਧਿਆਨ ਦੇ ਨਾਲ, ਰੋਜ਼ ਪੜ੍ਹ ਵੀ ਸਕਦੇ ਆਪਾਂ। ਜੋਤਾਂ ਜਗਾਉਣੀਆਂ, ਟੱਲ ਖੜਕਾਉਣੇ ਆਦਿ ਕਰਮ ਗੁਰਮਤਿ ਅਨੁਸਾਰ ਨਹੀਂ ਹੈ। ਹਾਂ, ਨਾਲ ਇਹ ਵੀ ਲਿਖਿਆ ਕਿ ਅਸਥਾਨ ਨੂੰ ਸੁਗੰਧਿਤ ਕਰਨ ਲਈ ਫੁੱਲ, ਧੂਪ ਆਦਿ ਸੁਗੰਧੀਆਂ ਵਰਤਣੀਆਂ ਵਿਵਰਜਿਤ ਨਹੀਂ। ਕਮਰੇ ਅੰਦਰ ਰੋਸ਼ਨੀ ਲਈ ਤੇਲ, ਘਿਓ, ਮੋਮਬੱਤੀ, ਬਿਜਲੀ ਲੈਂਪ ਆਦਿ ਜਗਾ ਲੈਣੇ ਚਾਹੀਦੇ ਹਨ। ਗੁਰੂ ਗ੍ਰੰਥ ਸਾਹਿਬ ਜੀ ਦੇ ਵਾਕਰ, ਮਤਲਬ ਉਹਨਾਂ ਦੇ ਬਰਾਬਰ ਕਿਸੇ ਪੁਸਤਕ ਨੂੰ ਸਥਾਪਨ ਨਹੀਂ ਕਰਨਾ, ਕੋਈ ਵੀ ਗ੍ਰੰਥ ਹੈ। ਗੁਰਦੁਆਰੇ ਵਿੱਚ ਕੋਈ ਮੂਰਤੀ ਪੂਜਾ ਜਾਂ ਹੋਰ ਗੁਰਮਤਿ ਵਿਰੁੱਧ ਕੋਈ ਰੀਤੀ ਜਾਂ ਸੰਸਕਾਰ ਨਾ ਹੋਵੇ, ਨਾ ਹੀ ਕੋਈ ਅਨਮਤ ਦਾ ਤਿਉਹਾਰ ਮਨਾਇਆ ਜਾਏ। ਸਾਡੇ ਗੁਰਦੁਆਰੇ ਵਿੱਚ ਮਨਾਏ ਜਾਂਦੇ ਆ ਮੱਸਿਆ, ਪੂਰਨਮਾਸ਼ੀ, ਸੰਗਰਾਂਦ, ਇਹ ਅਨਮਤ ਦੇ ਤਿਉਹਾਰ ਹੈ। ਹਾਂ, ਕਿਸੇ ਮੌਕੇ ਜਾਂ ਇਕੱਤਰਤਾ ਨੂੰ ਗੁਰਮਤਿ ਦੇ ਪ੍ਰਚਾਰ ਲਈ ਵਰਤਣਾ ਅਯੋਗ ਨਹੀਂ। ਜੇ ਅਸੀਂ ਗੁਰਮਤਿ ਦਾ ਹੀ ਪ੍ਰਚਾਰ ਕਰਨਾ, ਕੋਈ ਦਿਨ ਨੂੰ ਕਰਨਾ, ਤੇ ਅਸੀਂ ਉਹਨੂੰ ਕਰ ਸਕਦੇ। ਗੁਰੂ ਗ੍ਰੰਥ ਸਾਹਿਬ ਜੀ ਦੇ ਪੰਘੂੜੇ ਦੇ ਪਾਵਿਆਂ ਨੂੰ ਮੁੱਠੀਆਂ ਭਰਨੀਆਂ। ਕਹਿੰਦੇ ਗੁਰੂ ਸਾਹਿਬ ਦੇ ਪੈਰ ਆ, ਕਿਤੇ ਗੁਰੂ ਸਾਹਿਬ ਥੱਕ ਗਏ ਆ ਤੇ ਇੱਦਾਂ ਨਾ ਜਾ ਕੇ ਦੱਬ ਕੇ ਜਾਂਦੇ ਕਈ। ਪੰਘੂੜੇ ਦੇ ਪਾਵਿਆਂ ਦੀਆਂ ਮੁੱਠੀਆਂ ਭਰਨੀਆਂ, ਕੰਧਾਂ ਜਾਂ ਥੜਿਆਂ ਤੇ ਨੱਕ ਰਗੜਨਾ। ਅੱਗੇ ਦੇਖਿਆ ਨਾ ਤੁਸੀਂ, ਉਹ ਕੰਧ ਨੂੰ ਨੱਕ ਰਗੜੀ ਜਾਣਗੇ, ਥੜਿਆਂ ਤੇ ਨੱਕ ਰਗੜਦੇ ਆ, ਮੁੱਠੀਆਂ ਭਰਨੀਆਂ, ਮੰਜੀ ਸਾਹਿਬ ਹੇਠਾਂ ਪਾਣੀ ਰੱਖਣਾ, ਅੰਮ੍ਰਿਤ ਬਣ ਗਿਆ ਜੀ। ਕਈ ਨਾ ਬੋਤਲਾਂ ਭਰ ਕੇ ਰੱਖ ਦਿੰਦੇ ਆ, ਬੋਤਲਾਂ ਭਰ ਕੇ ਰੱਖ ਦਿੰਦੇ ਆ। ਅੰਮ੍ਰਿਤ ਕੋਈ ਸੌਖੀ ਚੀਜ਼ ਨਹੀਂ ਹੈ। ਇਹ ਜੀ ਹੇਮਕੁੰਟ ਦਾ ਅੰਮ੍ਰਿਤ ਹੈ, ਇਹ ਅੰਮ੍ਰਿਤਸਰ ਦਾ ਅੰਮ੍ਰਿਤ ਹੈ, ਇਹ ਫਲਾਣੇ ਦਾ ਅੰਮ੍ਰਿਤ ਹੈ। ਅੰਮ੍ਰਿਤ ਇੱਕੋ ਹੀ ਹੈ ਜੋ ਪੰਜ ਪਿਆਰੇ ਤਿਆਰ ਕਰਦੇ ਆ, ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਕਰਦੇ ਆ। ਕੱਲ੍ਹ ਇੱਕ ਭੈਣ ਜੀ ਕਹਿ ਰਹੇ ਸਨ, ਕਹਿੰਦੇ ਸਵਾਲ ਦਾ ਜਵਾਬ ਦਿਓ। ਕਹਿੰਦੇ ਕਿਸੇ ਨੇ ਮੈਨੂੰ ਆਖਿਆ ਵੀ ਜੇ ਤੁਸੀਂ ਨਾਨ ਵੈਜ ਖਾਣਾ ਤੇ ਹਜ਼ੂਰ ਸਾਹਿਬ ਅੰਮ੍ਰਿਤ ਛਕ ਲਓ, ਜੇ ਤੁਸੀਂ ਨਾਨ ਵੈਜ ਖਾਣਾ ਤੇ ਹਜ਼ੂਰ ਸਾਹਿਬ ਅੰਮ੍ਰਿਤ ਛਕ ਲਓ। ਇੱਦਾਂ ਦੇ ਲੋਕ ਆ ਸਾਡੇ ਵਿੱਚ। ਹਜ਼ੂਰ ਸਾਹਿਬ ਛਕੋ, ਜੇ ਤੁਹਾਨੂੰ ਗੁਰੂ ਦਾ ਭੈ ਕੋਈ ਨਹੀਂ ਹੈ, ਚਾਹੇ ਜਿੱਥੇ ਮਰਜ਼ੀ ਛਕ ਲਓ, ਜੇ ਗੁਰੂ ਦਾ ਡਰ ਹੀ ਕੋਈ ਨਹੀਂ, ਪੰਜ ਪਿਆਰਿਆਂ ਦਾ ਡਰ ਹੀ ਕੋਈ ਨਹੀਂ ਹੈ, ਤੇ ਅਸੀਂ ਉਹੀ ਕਰਮ ਕਰਨੇ, ਫਿਰ ਅੰਮ੍ਰਿਤ ਛਕਣ ਦੀ ਲੋੜ ਕੀ ਹੈ? ਮੇਰੀ ਰਾਏ ਆ ਸਾਧ ਸੰਗਤ ਜੀ, ਜਿਸ ਚੁੱਲ੍ਹੇ 'ਤੇ ਅਸੀਂ ਮਾਸ ਬਣਾਉਂਦੇ ਹਾਂ, ਜਿਸ ਚੁੱਲ੍ਹੇ 'ਤੇ ਆਂਡੇ ਬਣਾਉਂਦੇ ਹਾਂ, ਉਸੇ ਚੁੱਲ੍ਹੇ 'ਤੇ ਕੜਾਹ ਪ੍ਰਸ਼ਾਦ ਬਣਾ ਰਹੇ ਹਾਂ। ਕੜਾਹ ਪ੍ਰਸ਼ਾਦ ਕੋਈ ਮਾਮੂਲੀ ਚੀਜ਼ ਨਹੀਂ ਹੈ। ਉਸੇ ਚੁੱਲ੍ਹੇ 'ਤੇ ਕਰ ਰਹੇ ਨਾ, ਉਸੇ ਰਸੋਈ ਦੇ ਵਿੱਚ ਮਾਸ ਬਣਦਾ, ਉਸੇ ਰਸੋਈ ਦੇ ਵਿੱਚ ਅਸੀਂ ਕੜਾਹ ਪ੍ਰਸ਼ਾਦ ਬਣਾ ਰਹੇ ਹਾਂ।
ਤੇ ਬੜਾ ਸੋਹਣਾ ਇੱਥੇ ਲਿਖਿਆ, ਮੰਜੀ ਸਾਹਿਬ ਹੇਠਾਂ ਪਾਣੀ ਰੱਖਣਾ, ਗੁਰਦੁਆਰਿਆਂ ਵਿੱਚ ਮੂਰਤੀਆਂ ਬੁੱਤ ਬਣਾਉਣਾ ਜਾਂ ਰੱਖਣੀਆਂ, ਗੁਰੂ ਸਾਹਿਬ ਜਾਂ ਸਿੱਖ ਬਜ਼ੁਰਗਾਂ ਦੀਆਂ ਤਸਵੀਰਾਂ ਅੱਗੇ ਮੱਥੇ ਟੇਕਣੇ, ਇਹੋ ਜਿਹੇ ਕਰਮ ਮਨਮਤ ਹਨ। ਚਾਹੇ ਗੁਰਦੁਆਰਿਆਂ 'ਚ ਫੋਟੋਆਂ ਜਾਂ ਬਜ਼ੁਰਗਾਂ ਦੀਆਂ ਫੋਟੋਆਂ ਲਾਉਣੀਆਂ, ਮੱਥੇ ਟੇਕਣੇ, ਇਹ ਜਿਹੜੀ ਮਨਮਤ ਹੈ। ਇੱਕ ਥਾਂ ਤੋਂ ਦੂਜੀ ਥਾਂ ਤੇ ਗੁਰੂ ਗ੍ਰੰਥ ਸਾਹਿਬ ਲੈ ਜਾਣ ਵੇਲੇ ਅਰਦਾਸ ਕਰਨੀ ਚਾਹੀਏ। ਜਿਸ ਨੇ ਸਿਰ ਤੇ ਗੁਰੂ ਗ੍ਰੰਥ ਸਾਹਿਬ ਜੀ ਚੁੱਕਿਆ ਹੋਵੇ ਉਹ ਨੰਗੇ ਪੈਰੀ ਹੋਵੇ। ਪਰ ਨਾਲੇ ਵੀ ਸੁਣੋ, ਪਰ ਜੇਕਰ ਕਿਸੇ ਮੌਕੇ ਜੋੜੇ ਪਾਉਣ ਦੀ ਅਤੀ ਲੋੜ ਪੈ ਜਾਏ ਤੇ ਭਰਮ ਨਹੀਂ ਕਰਨਾ। ਕਾਰਨ ਕਿਉਂਕਿ ਕਈ ਵੇਲੇ ਗਰਮੀ ਦੇ ਸਮੇਂ ਫਰਸ਼ ਤਪਦਾ ਹੈ, ਬੇਅਦਬੀ ਹੋ ਸਕਦੀ ਹੈ, ਬੰਦਾ ਡਿੱਗ ਸਕਦਾ ਹੈ। ਆ ਕਈ ਦੇਖੋ ਨਾ ਤੁਸੀਂ ਕਰਦੇ, ਕਿਤੇ ਨਹੀਂ ਲਿਖਿਆ ਕਿ ਗੁਰੂ ਗ੍ਰੰਥ ਸਾਹਿਬ ਜੀ ਜਾ ਰਹੇ ਅੱਗੇ ਪਾਣੀ ਛਿੜਕੋ, ਮਰਿਆਦਾ ਵਿੱਚ ਕਿਤੇ ਨਹੀਂ ਲਿਖਿਆ। ਆ ਪਰਸੋਂ ਕਿੰਨੀ ਬਾਰਿਸ਼ ਹੋਈ ਫਿਰ ਵੀ ਪਾਣੀ ਛਿੜਕਿਆ ਜਾ ਰਿਹਾ ਸੀ ਅੱਗੇ। ਇਹ ਮਨਮਤ ਹੈ ਨਾ, ਸਾਡੀ ਸੋਚ ਇੱਦਾਂ ਦੀ ਬਣ ਗਈ ਹੈ। ਅਸੀਂ ਸਤਿਕਾਰ ਕਿਹੜਾ ਕਰਨਾ ਸੀ? ਸਤਿਕਾਰ ਬਾਣੀ ਨੂੰ ਆਪਣੇ ਹਿਰਦੇ ਵਿੱਚ ਲਿਆਉਣਾ ਸੀ। ਜੋੜੇ ਪਾ ਲੈਣੇ ਕੋਈ ਭਰਮ ਨਹੀਂ ਕਰਨਾ। ਜੇ ਅਤੀ ਜ਼ਰੂਰਤ ਪੈ ਜਾਏ, ਇਹ ਨਹੀਂ ਕਿ ਵੀ ਇੱਥੇ ਲਿਖ ਦਿੱਤਾ ਵੀ ਹੁਣ ਜੋੜੇ ਪਾ ਕੇ ਜਾਣਾ ਆਪਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਰਦਾਸਾ ਸੋਧ ਕੇ ਪ੍ਰਕਾਸ਼ਿਆ ਜਾਵੇ। ਪ੍ਰਕਾਸ਼ ਕਰਨ ਵੇਲੇ ਗੁਰੂ ਗ੍ਰੰਥ ਸਾਹਿਬ ਵਿੱਚੋਂ ਇੱਕ ਸ਼ਬਦ ਦਾ ਵਾਕ ਲਿਆ ਜਾਏ। ਅੱਗੇ ਹੁਕਮਨਾਮਾ ਜਿਹੜਾ ਉਹਦੇ ਵਿੱਚ ਮਰਿਆਦਾ ਵਿੱਚ ਲਿਖਿਆ ਉਹ ਆਪਾਂ ਅੱਗੇ ਪੜ੍ਹਾਂਗੇ। ਜਦ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਆਵੇ, ਭਾਵੇਂ ਅੱਗੇ ਪ੍ਰਕਾਸ਼ ਹੋਇਆ ਹੋਵੇ ਜਾਂ ਨਾ, ਹਰ ਇੱਕ ਸਿੱਖ ਨੂੰ ਸਨਮਾਨ ਲਈ ਉੱਠ ਖਲੋਣਾ ਚਾਹੀਏ। ਕਈ ਗੁਰਦੁਆਰੇ ਐਸੇ ਆ ਜਿੱਥੇ ਕਮਰਾ ਜਿਹੜਾ ਗੁਰੂ ਸਾਹਿਬ ਜੀ ਦਾ ਵਿਸ਼ਰਾਮ ਵਾਲਾ ਕਮਰਾ ਅਲੱਗ ਨਹੀਂ ਹੈ, ਤੇ ਗੁਰੂ ਸਾਹਿਬ ਜੀ ਮਹਾਰਾਜ ਕਿਸੇ ਦੇ ਘਰੋਂ ਗੁਰੂ ਸਾਹਿਬ ਦਾ ਸਰੂਪ ਆਉਂਦਾ, ਸੰਗਤ ਬੈਠੀ ਹੈ ਤੇ ਖੜ੍ਹੇ ਹੋ ਜਾਣਾ ਚਾਹੀਦਾ, ਚਾਹੇ ਪ੍ਰਕਾਸ਼ ਹੋਇਆ ਹੋਵੇ ਤੇ ਚਾਹੇ ਨਾ ਹੋਇਆ ਹੋਵੇ। ਗੁਰਦੁਆਰੇ ਅੰਦਰ ਜਾਣ ਲੱਗਿਆਂ ਜੋੜੇ ਬਾਹਰ ਲਾਹ ਕੇ ਸੁਥਰਾ ਹੋ ਕੇ ਜਾਣਾ ਚਾਹੀਏ। ਜੇ ਪੈਰ ਮੈਲੇ ਜਾਂ ਗੰਦੇ ਹੋਣ ਤਾਂ ਜਲ ਨਾਲ ਧੋ ਲੈਣੇ ਚਾਹੀਏ। ਹੁਣ ਕੀ ਹੁੰਦਾ ਸਾਡੇ, ਮੈਂ ਬੜਾ ਜ਼ੋਰ ਲਾਇਆ, 3 ਸਾਲ ਲੱਗ ਗਏ ਕਮੇਟੀ ਦੇ ਪਿੱਛੇ ਲੱਗ ਕੇ ਉਹ ਪੈਰ ਧੋਣ ਵਾਲਾ ਬਣਾਇਆ, ਪਰ ਦੂਸਰੇ ਪਾਸੇ ਆਉਣ ਲੱਗ ਗਏ ਜਰਾਬਾਂ ਵਾਲੇ। ਕੋਈ ਇੰਨੀਆਂ ਗੰਦੀਆਂ ਜਰਾਬਾਂ ਕਈਆਂ ਦੀਆਂ ਹੁੰਦੀਆਂ, ਫਟੀਆਂ ਜਰਾਬਾਂ ਹੁੰਦੀਆਂ। ਆ ਜਿਹੜਾ ਠੰਡ ਹੁੰਦਾ, ਠੰਡ ਵਾਲਾ ਇਲਾਕਾ, ਉੱਥੇ ਤਾਂ ਜਰਾਬਾਂ ਪਾਉਂਦੇ, ਠੰਡ ਹੁੰਦੀ ਹੈ, ਜਾਂ ਬਾਹਰਲੇ ਦੇਸ਼ਾਂ ਵਿੱਚ ਪਾਉਂਦੇ, ਠੰਡ ਹੁੰਦੀ ਹੈ। ਅਸੀਂ ਇਸ ਕਰਕੇ ਜਰਾਬਾਂ ਪਾ ਕੇ ਆਉਂਦੇ, ਲੋਕੀ ਕਹਿਣ ਅਸੀਂ ਅਮੀਰ ਬੰਦੇ ਹਾਂ, ਸਾਡੇ ਕੋਲ ਜਰਾਬਾਂ ਹੈਗੀਆਂ। ਇੱਕ ਸਤਿਕਾਰ ਦਾ ਹਿੱਸਾ ਹੈ। ਹੱਥ ਪੈਰ ਧੋ ਕੇ ਆਉਣੇ, ਅਸੀਂ ਨਹਾ ਧੋ ਕੇ ਆਉਂਦੇ ਨਾ ਘਰੋਂ, ਹੱਥ ਧੋਣੇ, ਪੈਰ ਧੋਣੇ, ਜਾਓ ਨਾ ਦਰਬਾਰ ਸਾਹਿਬ ਦੇ ਵਿੱਚ ਲੰਘਣ ਨਹੀਂ ਦਿੰਦੇ ਅਗਲੇ।
ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਕਿ ਅਸੀਂ ਸਨਮਾਨ ਕਰੀਏ। ਆ ਰਹਿਤ ਮਰਯਾਦਾ ਲਿਖਦੀ ਹੈ, ਗੁਰਦੁਆਰੇ ਅੰਦਰ ਜਾਣ ਲੱਗਿਆਂ ਜੋੜੇ ਬਾਹਰ ਲਾ ਕੇ ਸੁਥਰਾ ਹੋ ਕੇ ਜਾਣਾ ਚਾਹੀਏ। ਜੇ ਪੈਰ ਮੈਲੇ ਜਾਂ ਗੰਦੇ ਹੋਣ ਤਾਂ ਜਲ ਨਾਲ ਧੋ ਲੈਣੇ ਚਾਹੀਏ। ਗੁਰਦੁਆਰਾ ਸਾਹਿਬ ਅਥਵਾ ਗੁਰਦੁਆਰੇ ਨੂੰ ਆਪਣੇ ਸੱਜੇ ਪਾਸੇ ਰੱਖ ਕੇ ਪਰਿਕਰਮਾ ਕਰਨੀ ਚਾਹੀਏ। ਜਦੋਂ ਆਪਾਂ ਪਰਿਕਰਮਾ ਕਰਦੇ ਹਾਂ ਤੇ ਨਿਹੰਗ ਸਿੰਘ ਤੁਸੀਂ ਦੇਖੇ ਹੋਣੇ, ਉਹ ਉਲਟੇ ਪਾਸੇ ਕਰਦੇ ਆ। ਤੇ ਉਹਨਾਂ ਨੂੰ ਪੁੱਛੋ, ਕਹਿੰਦੇ ਜੀ ਸ਼ਸਤਰ ਇੱਧਰ ਗੁਰੂ ਸਾਹਿਬ ਵੱਲ ਰਹਿੰਦੇ ਆ। ਪਰ ਜੋ ਸਾਡੀ ਅਕਾਲ ਤਖਤ ਸਾਹਿਬ ਦੀ ਮਰਯਾਦਾ, ਗੁਰਦੁਆਰੇ ਅੰਦਰ ਦਰਸ਼ਨਾਂ ਲਈ ਜਾਣ ਲਈ ਕਿਸੇ ਦੇਸ਼, ਮਜ਼ਹਬ, ਜਾਤੀ ਵਾਲੇ ਨੂੰ ਮਨਾਹੀ ਨਹੀਂ ਹੈ, ਕੋਈ ਵੀ ਆ ਸਕਦਾ, ਪਰ ਉਸ ਦੇ ਪਾਸ ਸਿੱਖ ਧਰਮ ਤੋਂ ਵਿਵਰਜਿਤ ਤਮਾਕੂ ਆਦਿ ਕੋਈ ਚੀਜ਼ ਨਹੀਂ ਹੋਣੀ ਚਾਹੀਦੀ। ਗੁਰਦੁਆਰੇ ਅੰਦਰ ਜਾ ਕੇ ਸਿੱਖ ਦਾ ਪਹਿਲਾ ਕਰਮ ਹੈ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਮੱਥਾ ਟੇਕਣਾ। ਉਪਰੰਤ ਗੁਰੂ ਰੂਪ ਸਾਧ ਸੰਗਤ ਦੇ ਦਰਸ਼ਨ ਕਰਕੇ ਸਹਿਜ ਨਾਲ ਬੋਲਣਾ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ, ਮਤਲਬ ਆਪਣੇ ਮਨ ਦੇ ਵਿੱਚ ਬੋਲ ਕੇ ਸਾਰੀ ਸੰਗਤ ਨੂੰ ਫਤਿਹ ਬੁਲਾਉਣੀ ਹੈ ਸਹਿਜ ਦੇ ਨਾਲ। ਸੰਗਤ ਵਿੱਚ ਬੈਠਣ ਲਈ ਸਿੱਖ ਅਸਿੱਖ, ਛੂਤ ਜਾਤ, ਜਾਤ ਪਾਤ, ਊਚ ਨੀਚ ਦਾ ਭਰਮ ਜਾਂ ਵਿਤਕਰਾ ਨਹੀਂ ਕਰਨਾ, ਵੀ ਮੈਂ ਇਹਦੇ ਨਾਲ ਬੈਠਣਾ, ਇਹਦੇ ਨਾਲ ਨਹੀਂ ਬੈਠਣਾ। ਇਹ ਸਾਨੂੰ ਸਮਾਨਤਾ ਸਿਖਾਈ ਜਾਂਦੀ ਸੰਗਤ ਵਿੱਚ ਬੈਠ ਕੇ। ਜੇ ਇੱਥੇ ਆ ਕੇ ਸਾਡੇ ਮਨ ਦੇ ਵਿੱਚ ਭੇਦ ਹੈ, ਜਿਹਦਾ ਪ੍ਰਸ਼ਾਦਾ ਵਰਤਾਉਂਦੇ ਨਾ, ਭਾਵੇਂ ਕੋਈ ਦੁਸ਼ਮਣ ਬੈਠਾ ਹੋਵੇ, ਦੇਣਾ ਪਏਗਾ। ਕੜਾਹ ਪ੍ਰਸ਼ਾਦ ਵਰਤਾਣੇ ਦੇਣਾ ਪਏਗਾ ਉਸ ਨੂੰ ਵੀ। ਇਹ ਨਹੀਂ ਕਿ ਮੈਂ ਆਪਣੀ ਮਰਜ਼ੀ ਨਾਲ ਬੈਠਣਾ, ਮੈਂ ਇਹਦੇ ਨਾਲ ਨਹੀਂ ਬੈਠਣਾ। ਇੱਥੇ ਆ ਕੇ ਸਾਡਾ ਭਰਮ ਨਿਕਲ ਜਾਣਾ ਚਾਹੀਦਾ। ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹ ਪਾਈ, ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਣ ਆਈ। ਅਗਲਾ ਪੁਆਇੰਟ ਹੈ, ਕਿਸੇ ਮਨੁੱਖ ਦਾ ਸਤਿਗੁਰੂ ਦੇ ਪ੍ਰਕਾਸ਼ ਸਮੇਂ ਸੰਗਤ ਵਿੱਚ ਗਦੇਲਾ, ਆਸਣ, ਕੁਰਸੀ, ਚੌਂਕੀ, ਮੰਜਾ ਆਦਿ ਲਾ ਕੇ ਬੈਠਣਾ ਜਾਂ ਕਿਸੇ ਹੋਰ ਵਿਤਕਰੇ ਨਾਲ ਬੈਠਣਾ ਮਨਮਤ ਹੈ। ਹੁਣ ਦੇਖੋ, ਇਸ ਪੁਆਇੰਟ ਤੇ ਵਿਚਾਰ ਬਹੁਤ ਜ਼ਰੂਰੀ ਹੈ। ਅੱਜ ਸਰੀਰ ਜਿਹੜੇ ਆ ਬਿਮਾਰੀਆਂ ਦੇ ਨਾਲ ਗ੍ਰਸਤ ਹਨ ਸਾਰਿਆਂ ਦੇ। ਰਾਜਪਾਲ ਜੀ ਅੱਜ ਹੱਸ ਰਹੇ ਆ, ਪਹਿਲੀ ਵਾਰੀ ਬੈਠੇ ਕੁਰਸੀ ਤੇ, ਕਿਉਂਕਿ ਅਸੀਂ ਬਿਮਾਰੀਆਂ ਦੇ ਨਾਲ ਗ੍ਰਸਤ ਆ। ਤੇ ਪਰ ਇਹਦੀ ਵਿਵਸਥਾ ਹੋਣੀ ਚਾਹੀਦੀ ਹੈ, ਤਰੀਕੇ ਦੇ ਨਾਲ ਹੋਣੀ ਚਾਹੀਦੀ ਹੈ। ਪਿੱਛੇ ਪਾਸੇ ਕੁਰਸੀਆਂ ਹੋਣੀਆਂ ਚਾਹੀਦੀਆਂ, ਅੱਗੇ ਉਹਦੇ ਕੋਈ ਨਾ ਕੋਈ ਪਰਦਾ ਹੋਣਾ ਚਾਹੀਦਾ ਕਿ ਜੋ ਅਸੀਂ ਗੁਰੂ ਸਾਹਿਬ ਦਾ ਸਤਿਕਾਰ ਬਣਾਈ ਰੱਖੀਏ। ਮੈਂ ਖੰਡਵੇ ਦੇ ਇੱਕ ਗੁਰਦੁਆਰੇ ਦੀ ਗੱਲ ਕਰ ਰਿਹਾ, ਤੁਸੀਂ ਇਸ਼ਾਰਾ ਸਮਝ ਲਿਓ। ਗੁਰੂ ਗ੍ਰੰਥ ਸਾਹਿਬ ਤੱਕਰ ਸੋਫੇ ਆ ਗਏ ਉੱਥੇ, ਔਰ ਇੱਥੋਂ ਤੱਕ ਆਪਣੇ ਪੈਰਾਂ ਦੇ ਥੱਲੇ ਗੱਦੀਆਂ ਲਾ ਕੇ ਬੀਬੀਆਂ ਬੈਠਦੀਆਂ। ਅਸੀਂ ਕਿਹਦਾ ਸਤਿਕਾਰ ਕਰ ਰਹੇ ਹਾਂ? ਅਸੀਂ ਇੱਥੇ ਆਰਾਮ ਲੈਣ ਆਏ ਹਾਂ ਵੀ ਚਲੋ ਸਾਡਾ ਸਰੀਰ ਠੀਕ ਨਹੀਂ ਹੈ, ਗੋਡੇ ਠੀਕ ਨਹੀਂ ਹੈ, ਅਸੀਂ ਕੁਰਸੀ ਤੇ ਬੈਠੇ ਹਾਂ, ਪਰ ਥੱਲੇ ਪੈਰਾਂ ਵਿੱਚ ਵੀ ਗੱਦੀ ਰੱਖੀ ਹੋਈ ਹੈ। ਕੱਲ੍ਹ ਤੱਕ ਕੋਈ ਕਹੇਗਾ ਮੈਂ ਠੀਕ ਨਹੀਂ, ਮੈਂ ਤਾਂ ਮੰਜਾ ਵੀ ਲਾ ਦਿਓ ਇੱਥੇ, ਮੈਂ ਇੱਥੇ ਲੰਮਾ ਹੀ ਪੈਣਾ, ਇੱਥੇ ਲੰਮਾ ਪੈ ਕੇ ਕੀਰਤਨ ਸੁਣਾ ਕਰੋਗੇ? ਇਹਦੀ ਵਿਵਸਥਾ ਹੋਣੀ ਚਾਹੀਦੀ ਹੈ। ਪ੍ਰਬੰਧਕ ਕਮੇਟੀਆਂ ਨੂੰ ਧਿਆਨ ਦੇਣ ਦੀ ਜ਼ਰੂਰਤ ਹੈ। ਕੁਰਸੀਆਂ ਲਾਓ, ਇਹਦਾ ਮੈਂ ਵਿਰੋਧ ਨਹੀਂ ਕਰ ਰਿਹਾ, ਸਰੀਰ ਸਾਡੇ ਸਾਰਿਆਂ ਦੇ ਇੱਦਾਂ ਦੇ ਹੀ ਹੈ, ਪਰ ਉਹਦੀ ਵਿਵਸਥਾ ਹੋਣੀ ਚਾਹੀਦੀ ਹੈ, ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਨਹੀਂ। ਹੁਣੇ ਗੁਰਦੁਆਰਾ ਪੰਜਾਬ ਕਲੋਨੀ ਵਿੱਚ ਅਸੀਂ ਸਾਈਡ 'ਤੇ ਕੁਰਸੀਆਂ ਲਾਈਆਂ, ਫੇਰ ਵੀ ਉਹ ਟੇਬਲ ਲਿਆ ਕੇ ਦੋ ਤਿੰਨ ਜਾਣੇ ਅੱਗੇ ਬੈਠਦੇ, ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਬੈਠਦੇ। ਤੇ ਕਿੱਥੋਂ ਅਸੀਂ ਕਿਸੇ ਨੂੰ ਇਕੱਲੇ ਨੂੰ ਕਵਾਂਗੇ ਤਾਂ ਗੁੱਸਾ ਕਰੇਗਾ ਨਾ। ਮੈਂ ਸੰਗਤ ਦੇ ਤੌਰ 'ਤੇ ਇਸੇ ਕਰਕੇ ਕਹਿ ਰਿਹਾ ਕਿ ਅਸੀਂ ਉਸ ਵਿਵਸਥਾ ਨੂੰ ਆਪ ਬਣਾਉਣਾ ਹੈ। ਸਾਡੇ ਸਰੀਰ ਕਿੱਦਾਂ ਦੇ ਆ ਤੇ ਅਸੀਂ ਕਿੰਨਾ ਹੋ ਜਾਏ ਵੀ ਅਸੀਂ ਲਾਭ ਲੈਣ ਆਏ ਆ। ਤੇ ਕਈ ਸੋਫੇ 'ਤੇ ਬੈਠੇ ਹੁੰਦੇ, ਲੱਤ 'ਤੇ ਲੱਤ ਰੱਖੀ ਹੁੰਦੀ, ਜਿੱਦਾਂ ਕੁੜਮਾਂ ਦੇ ਘਰ ਆਏ ਹੁੰਦੇ ਆ, ਵੀ ਚੰਗੀ ਤਰ੍ਹਾਂ ਬਾਹਾਂ ਜਿਹੀਆਂ ਐਂ ਕਰਕੇ ਲੱਤ ਦੇ ਉੱਪਰ ਲੱਤ ਰੱਖ ਕੇ ਬੈਠਦੇ ਆ। ਤੇ ਸਤਿਕਾਰ ਦੇ ਨਾਲ ਬੈਠੀਏ, ਜੇ ਬੈਠਣਾ ਵੀ ਹੈ ਤਾਂ ਸਤਿਕਾਰ ਦੇ ਨਾਲ ਬੈਠੀਏ, ਗੁਰੂ ਸਾਹਿਬ ਦੇ ਸਨਮਾਨ ਨੂੰ ਮੁੱਖ ਰੱਖਣਾ ਹੈ। ਤੇ ਮੇਰੀ ਬੇਨਤੀ ਜ਼ਰੂਰ ਤੁਸੀਂ ਕਬੂਲ ਕਰਿਓ, ਗੁਰੂ ਗ੍ਰੰਥ ਸਾਹਿਬ ਤੋਂ ਥੋੜ੍ਹਾ ਦੂਰ ਹੋ ਕੇ, ਤੇ ਅੱਜ ਤਾਂ ਚਲੋ ਉੱਚੀ ਜਗ੍ਹਾ 'ਤੇ ਪ੍ਰਕਾਸ਼ ਹੈ, ਤੇ ਸਤਿਗੁਰੂ ਮਹਾਰਾਜ ਬੜਾ ਸੋਹਣਾ ਲਿਖਿਆ, ਮੈਂ ਫਿਰ ਆਪ ਜੀ ਨੂੰ ਸੁਣਾ ਦਿੰਦਾ। ਕਿਸੇ ਮਨੁੱਖ ਦਾ ਸਤਿਗੁਰਾਂ ਦੇ ਪ੍ਰਕਾਸ਼ ਸਮੇਂ ਜਾਂ ਸੰਗਤ ਵਿੱਚ ਗਦੇਲਾ, ਆਸਣ, ਕੁਰਸੀ, ਚੌਂਕੀ, ਮੰਜਾ ਆਦਿ ਲਾ ਕੇ ਬੈਠਣਾ ਜਾਂ ਕਿਸੇ ਹੋਰ ਬਿਤਰੇਕ ਨਾਲ ਬੈਠਣਾ ਮਨਮਤ ਹੈ। ਸੰਗਤ ਵਿੱਚ ਜਾਂ ਸਤਿਗੁਰਾਂ ਦੇ ਪ੍ਰਕਾਸ਼ ਸਮੇਂ ਕਿਸੇ ਸਿੱਖ ਨੂੰ ਨੰਗੇ ਸਿਰ ਨਹੀਂ ਬੈਠਣਾ ਚਾਹੀਦਾ। ਖਾਸ ਕਰਕੇ ਮੇਰੀਆਂ ਭੈਣਾਂ ਨੂੰ ਬੇਨਤੀ ਹੈ, ਚੁੰਨੀ ਅੱਗੇ ਪਿੱਛੇ ਹੋ ਜਾਂਦੀ ਹੈ ਤੇ ਧਿਆਨ ਰੱਖਿਆ ਕਰੋ। ਸੰਗਤ ਵਿੱਚ ਸਿੱਖ ਇਸਤਰੀਆਂ ਲਈ ਪਰਦਾ ਕਰਨਾ ਜਾਂ ਘੁੰਡ ਕੱਢਣਾ ਗੁਰਮਤਿ ਦੇ ਵਿਰੁੱਧ ਹੈ। ਗੁਰੂ ਸਾਹਿਬ ਨੇ ਬਰਾਬਰ ਦਾ ਦਰਜਾ ਦਿੱਤਾ। ਇੱਕ ਗੁਲਾਮੀ ਦੀ ਨਿਸ਼ਾਨੀ ਸੀ ਇਹ ਘੁੰਡ ਕੱਢਣਾ, ਪਰਦਾ ਕੱਢਣਾ ਗੁਲਾਮੀ ਦੀ ਨਿਸ਼ਾਨੀ ਸੀ। ਕਿੱਡਾ ਵੱਡਾ ਸਤਿਗੁਰ ਨੇ ਸਤਿਕਾਰ ਦਿੱਤਾ। ਗੁਰੂ ਸਾਹਿਬ ਕਹਿੰਦੇ ਸਿਰ ਢੱਕਣਾ ਹੈ। ਅੱਗੇ ਪੜ੍ਹਾਂਗੇ, ਤੁਸੀਂ ਦਸਤਾਰ ਵੀ ਬੀਬੀਆਂ ਸਜਾ ਸਕਦੀਆਂ ਤੇ ਸਿਰ ਢੱਕ ਸਕਦੀਆਂ ਦੁਪੱਟੇ ਦੇ ਨਾਲ। ਇਹ ਨਹੀਂ ਆਖਿਆ ਸੀ ਵੀ ਤੁਹਾਡੇ ਕੋਲ ਚੁੰਨੀ ਵੀ ਨਾ ਹੋਵੇ। ਉਹ ਕਈ ਭੈਣਾਂ ਬਾਹਰ ਜਾਂਦੇ ਆ ਤੇ ਚੁੰਨੀ ਵੀ ਕੋਲ ਨਹੀਂ ਹੁੰਦੀ, ਘੱਟੋ ਘੱਟ ਗਲੇ 'ਚ ਪਾ ਲਓ, ਕੋਲ ਤਾਂ ਰੱਖੋ, ਆਪਣੀ ਇੱਜ਼ਤ ਆਪਣੇ ਕੋਲ ਤਾਂ ਰੱਖੋ। ਤੇ ਘੁੰਡ ਕੱਢਣਾ, ਪਰਦਾ ਨਹੀਂ ਕਰਨਾ, ਇਹ ਤਾਂ ਗੁਰੂ ਸਾਹਿਬ ਸਾਨੂੰ ਇਸ ਚੀਜ਼ਾਂ ਤੋਂ ਬਚਾਇਆ।
ਸੰਗਤ ਵਿੱਚ ਸਤਿਗੁਰਾਂ ਦੇ ਪ੍ਰਕਾਸ਼ ਸਮੇਂ ਕਿਸੇ ਸਿੱਖ ਨੂੰ ਨੰਗੇ ਸਿਰ ਨਹੀਂ ਬੈਠਣਾ ਚਾਹੀਦਾ। ਸੰਗਤ ਵਿੱਚ ਸਿੱਖ ਇਸਤਰੀਆਂ ਲਈ ਪਰਦਾ ਕੱਢਣਾ, ਘੁੰਡ ਕੱਢਣਾ ਗੁਰਮਤਿ ਵਿਰੁੱਧ ਹੈ। ਅੱਗੇ ਪੰਜ ਤਖਤ ਤਾਂ ਸਾਰਿਆਂ ਨੂੰ ਪਤਾ ਹੈ, ਸ੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ, ਤਖਤ ਸ੍ਰੀ ਪਟਨਾ ਸਾਹਿਬ ਬਿਹਾਰ, ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ, ਤਖਤ ਸ੍ਰੀ ਹਜੂਰ ਸਾਹਿਬ ਨੰਦੇੜ, ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ। ਹੁਣ ਤਖਤਾਂ ਤੇ ਖਾਸ ਸਥਾਨ ਉੱਤੇ ਕੇਵਲ ਰਹਿਤਬਾਨ ਅੰਮ੍ਰਿਤਧਾਰੀ ਸਿੰਘ ਜਾਂ ਸਿੰਘਣੀਆਂ ਹੀ ਚੜ੍ਹ ਸਕਦੇ ਹਨ। ਤਖਤਾਂ ਉੱਤੇ ਪਤਿਤ ਜਾਂ ਤਨਖਾਹੀਏ ਸਿੱਖ ਤੋਂ ਬਿਨਾਂ ਹਰ ਇੱਕ ਪ੍ਰਾਣੀ ਮਾਤਰ ਸਿੱਖ ਗੈਰ ਸਿੱਖ ਦੀ ਅਰਦਾਸ ਹੋ ਸਕਦੀ ਹੈ। ਹੁਣ ਤੁਸੀਂ ਪੁੱਛੋਗੇ ਤਨਖਾਹੀਆ ਕੌਣ ਹੈ? ਇਹ ਤੁਸੀਂ ਆਖਰ ਦੇ ਵਿੱਚ ਆਖਰੀ ਪੰਨਾ ਆਪਾਂ ਪੜ੍ਹਾਂਗੇ, ਉਹਦੇ ਵਿੱਚ ਤੁਸੀਂ ਦੇਖ ਲਿਓ ਵੀ ਤਨਖਾਹੀਏ ਕਿਹੜੇ ਆ ਜਿਹਨਾਂ ਦੀ ਅਰਦਾਸ ਤਖਤ ਦੇ ਉੱਪਰ ਨਹੀਂ ਹੋ ਸਕਦੀ, ਚਾਹੇ ਹਜ਼ੂਰ ਸਾਹਿਬ ਹੈ, ਪਟਨਾ ਸਾਹਿਬ ਹੈ, ਚਾਹੇ ਅਕਾਲ ਤਖਤ ਸਾਹਿਬ ਹੈ। ਹਰ ਇੱਕ ਗੁਰਦੁਆਰੇ ਵਿੱਚ ਨਿਸ਼ਾਨ ਸਾਹਿਬ ਕਿਸੇ ਉੱਚੀ ਥਾਂ ਤੇ ਲੱਗਾ ਹੋਵੇ। ਨਿਸ਼ਾਨ ਸਾਹਿਬ ਦੇ ਪੋਸ਼ਾਕੇ ਦਾ ਰੰਗ ਬਸੰਤੀ ਜਾਂ ਸਰਮਈ ਹੋਵੇ। ਨਿਸ਼ਾਨ ਸਾਹਿਬ ਦੇ ਸਿਰੇ ਉੱਤੇ ਸਰਬਲੋਹ ਦਾ ਭਾਲਾ ਜਾਂ ਖੰਡਾ ਹੋਵੇ। ਇਹ ਅੱਜ ਮਰਯਾਦਾ ਨਹੀਂ ਬਣੀ, 1932 ਦੇ ਵਿੱਚ ਬਣੀ ਹੈ। ਆਹ ਨਿਸ਼ਾਨ ਸਾਹਿਬ ਦਾ ਰੰਗ ਹੁਣ ਲਾਗੂ ਹੋਇਆ। ਪਹਿਲਾਂ ਬਸੰਤੀ ਹੁੰਦਾ ਸੀ, ਨਿਹੰਗ ਸਿੰਘ ਅੱਜ ਵੀ ਸੁਰਮਈ ਲਾਉਂਦੇ ਆ, ਨੀਲਾ ਲਾਉਂਦੇ ਆ। ਆ ਪਿੱਛੇ ਜਦੋਂ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਤੋਂ ਪਹਿਲਾਂ ਨਿਸ਼ਾਨ ਸਾਹਿਬ ਦਾ ਆਪਾਂ ਰੰਗ ਬਦਲਿਆ ਤੇ ਆਵਾਜ਼ ਆਈ ਸੀ ਸ਼ਹਿਰ ਦੇ ਵਿੱਚੋਂ, ਬੋਲੇ ਖਾਲਿਸਤਾਨੀ ਝੰਡਾ ਹੈ। ਮੈਂ ਖੁਦ ਉਹਦੇ ਕੋਲ ਖੁਦ ਚਲਾ ਗਿਆ ਸੀ, ਉਸ ਬੰਦੇ ਕੋਲ ਜਿਸ ਨੇ ਆਖਿਆ, ਬੜਾ ਵੱਡਾ ਨੇਤਾ ਹਿੰਦੂਆਂ ਦਾ, ਤੇ ਮੈਂ ਕਿਹਾ ਵੀ ਦੱਸ ਦੇ ਖਾਲਿਸਤਾਨ ਬਣ ਗਿਆ, ਤੂੰ ਖਾਲਿਸਤਾਨ ਦਾ ਝੰਡਾ ਦੇਖਿਆ? ਇਹ ਸਾਡਾ ਨਿਸ਼ਾਨ ਸਾਹਿਬ ਹੈ ਔਰ 1932 ਦੇ ਵਿੱਚ, ਔਰ ਸਾਡਾ ਨਿਸ਼ਾਨ ਅਸੀਂ ਭਾਵੇਂ ਨੀਲਾ ਲਾਈਏ, ਕਾਲਾ ਲਾਈਏ, ਪੀਲਾ ਲਾਈਏ, ਇਹ ਸਾਡੀ ਮਰਯਾਦਾ ਹੈ। ਇਹ ਮਰਯਾਦਾ 1932 ਦੇ ਵਿੱਚ ਬਣੀ ਹੈ, ਬਸੰਤੀ ਰੰਗ ਜਾਂ ਸੁਰਮਈ ਰੰਗ। ਹਰ ਇੱਕ ਗੁਰਦੁਆਰੇ ਵਿੱਚ ਨਿਸ਼ਾਨ ਸਾਹਿਬ ਕਿਸੇ ਉੱਚੀ ਥਾਂ ਤੇ ਲੱਗਾ ਹੋਵੇ, ਨਿਸ਼ਾਨ ਸਾਹਿਬ ਦੇ ਪੋਸ਼ਾਕੇ ਦਾ ਰੰਗ ਬਸੰਤੀ ਜਾਂ ਸਰਮਈ ਹੋਵੇ ਤੇ ਨਿਸ਼ਾਨ ਸਾਹਿਬ ਦੇ ਉੱਪਰ ਜਿੱਦਾਂ ਸਰਬਲੋਹ ਦਾ ਭਾਲਾ ਜਾਂ ਖੰਡਾ ਹੋਵੇ। ਆਖਰੀ ਪੁਆਇੰਟ ਹੈ, ਗੁਰਦੁਆਰੇ ਵਿੱਚ ਨਗਾਰਾ ਹੋਵੇ ਜੋ ਸਮੇਂ ਸਿਰ ਵਜਾਇਆ ਜਾਵੇ। ਇਹ ਸਾਡੀਆਂ ਨਿਸ਼ਾਨੀਆਂ ਹਨ। ਨਿਸ਼ਾਨ ਸਾਹਿਬ ਹੋ ਗਿਆ, ਨਗਾਰਾ ਹੋ ਗਿਆ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਇਹ ਨਿਸ਼ਾਨੀਆਂ ਗੁਰਦੁਆਰੇ ਦੀਆਂ। ਤੇ ਇਹ ਚੀਜ਼ਾਂ ਜਿਹੜੀਆਂ ਸਾਡੇ ਕੋਲ ਹੋਣੀਆਂ ਚਾਹੀਦੀਆਂ ਹਨ। ਸਮੇਂ ਦੀ ਸਮਾਪਤੀ ਹੈ। ਕੱਲ੍ਹ ਅੱਗੇ ਪੁਆਇੰਟ ਹਨ ਕੀਰਤਨ, ਅਤੇ ਸਾਨੂੰ ਕਈ ਵੇਲੇ ਪੁੱਛਿਆ ਜਾਂਦਾ ਹੁਕਮ ਕਿੱਦਾਂ ਲੈਣਾ ਹੈ।
ਸਹਿਜ ਪਾਠ ਰੱਖਣ ਲੱਗਿਆਂ ਕੀ ਕਰਨਾ ਚਾਹੀਦਾ ਹੈ, ਅਖੰਡ ਪਾਠ ਸਾਹਿਬ ਰੱਖਣ ਲੱਗਿਆਂ ਕੀ ਮਰਯਾਦਾ ਹੈ, ਇਹ ਅੱਗੇ ਪੂਰੀ ਸਿੱਖ ਰਹਿਤ ਮਰਯਾਦਾ ਵਿੱਚ ਲਿਖਿਆ। ਇਹ ਕਾਪੀ ਹਰੇਕ ਦੇ ਘਰ ਹੋਣੀ ਚਾਹੀਦੀ ਹੈ। ਕਾਪੀ ਤਾਂ ਹੋਣੀ ਚਾਹੀਦੀ ਹੈ, ਪਰ ਪੜ੍ਹਨੀ ਵੀ ਚਾਹੀਦੀ ਹੈ। ਤੇ ਆਪਾਂ ਇਹਨੂੰ 5 ਮਿੰਟ ਲੱਗਦੇ ਆ ਪੜ੍ਹਨ ਵਾਸਤੇ। ਜੇ ਆਪਾਂ ਰੋਜ਼ ਪੜ੍ਹਾਂਗੇ ਤਾਂ ਪੁੱਛਣ ਦੀ ਲੋੜ ਨਹੀਂ ਹੈ ਵੀ ਰਾਣਾ ਜੀ ਨੂੰ ਪੁੱਛ ਲਓ, ਤੇ ਤੁਸੀਂ ਸਾਰੇ ਰਾਣਾ ਜੀ ਬਣ ਜਾਓਗੇ ਜੇ ਇਹਨੂੰ ਤੁਸੀਂ ਰੋਜ਼ ਪੜ੍ਹੋਗੇ, ਰੋਜ਼ ਮਰਯਾਦਾ ਨੂੰ ਪੜ੍ਹੋਗੇ। ਕਿਉਂਕਿ ਹਰੇਕ ਸਿੱਖ ਹੈ, ਹਰੇਕ ਸਿੱਖ ਦਾ ਹੀ ਫਰਜ਼ ਹੈ ਕਿ ਅਸੀਂ ਆਪਣੀ ਮਰਯਾਦਾ ਦੇ ਉੱਪਰ ਪਹਿਰਾ ਦਈਏ। ਤੇ ਇੰਨੀਆਂ ਬੇਨਤੀਆਂ ਸਾਧ ਸੰਗਤ ਜੀ ਪ੍ਰਵਾਨ ਕਰਨੀਆਂ। ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ।
ਸਤਨਾਮ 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 ਜੀ, ਵਾਹਿਗੁਰੂ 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 ਜੀ।